ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀਗੇ, ਉਹ ਆਪਣੇ ਘੋੜੇ ਤੇ ਸਵਾਰ ਹੋ ਕੇ ਅ, ਜਾ ਰਹੇ ਆ, ਅ, ਲਾਹੌਰ ਦੇ ਆਲੇ ਦੁਆਲੇ ਅ, ਪਿੰਡਾਂ ਦੇ ਵਿੱਚ ਘੁੰਮ ਰਹੇ ਆ। ਤੇ ਉੱਥੇ ਕੀ ਹੁੰਦਾ ਆ, ਕਿਉਂਕਿ ਉਸ ਵੇਲੇ ਆਬਾਦੀ ਬਹੁਤ ਘੱਟ ਹੁੰਦੀ ਹੈ, ਇੱਦਾਂ ਸ਼ਹਿਰਾਂ ਦਾ ਜਿੱਦਾਂ ਰਸ਼ ਹੁੰਦਾ ਇੱਦਾਂ ਨਹੀਂ ਸੀਗਾ, ਵਿਰਲੇ ਵਿਰਲੇ ਟਾਵੇਂ ਟਾਵੇਂ ਜਿੱਦਾਂ ਘਰ ਆ। ਕਿਤੇ ਇੱਕ ਵੱਟਾ ਆ ਕੇ ਮਹਾਰਾਜੇ ਦੇ ਸਿਰ ਦੇ ਵਿੱਚ ਵੱਜਦਾ ਆ, ਮੱਥੇ ਦੇ ਉੱਤੇ ਵੱਜਦਾ ਆ। ਅਤੇ ਉਹ ਵੱਜਣ ਦੇ ਨਾਲ ਜਿਹੜਾ ਉਹ ਸਿਰ ਦੇ ਵਿੱਚ ਉੱਥੇ ਜਿੱਥੇ ਵੱਜਦਾ ਉੱਥੇ ਗਲੀ ਹੋ ਜਾਂਦੀ ਆ ਅਤੇ ਉੱਥੋਂ ਜਿਹੜਾ ਖੂਨ ਵਗਣ ਲੱਗਦਾ। ਜਦੋਂ ਖੂਨ ਦੇਖਦੇ ਆ ਜਿਹੜੇ ਉਹਦੇ ਨਾਲ ਅਹਿਲਕਾਰ ਵਗੈਰਾ ਜਿਹੜੇ ਸੇਵਾਦਾਰ ਹੁੰਦੇ ਆ ਸਾਰੇ, ਉਹ ਤੁਰ ਕੇ ਹੁੰਦੇ ਆ, ਦੌੜ ਕੇ ਹੁੰਦੇ ਆ, ਉਹ ਸਾਰੇ ਜਦੋਂ ਦੇਖਦੇ ਇੱਕਦਮ ਹਫੜਾ ਦਫੜੀ ਮੱਚ ਜਾਂਦੀ ਆ। ਸਾਰੇ ਉਹਨਾਂ ਨੂੰ ਸੰਭਾਲਣ 'ਤੇ ਲੱਗ ਜਾਂਦੇ ਆ। ਮਹਾਰਾਜਾ ਜਿਹੜੇ ਸੀ ਉਹ ਆਪਣੇ ਉਹ ਕੱਪੜੇ ਦੇ ਨਾਲ ਉਸ ਚੀਜ਼ ਨੂੰ ਢੱਕਦੇ ਆ, ਜ਼ਖਮ ਨੂੰ, ਅਤੇ ਜਿਹੜੇ ਨਾਲ ਦੇ ਸੇਵਾਦਾਰ ਆ ਸਾਫ਼ ਕਰਦੇ, ਅਤੇ ਜਿਹੜੇ ਬੋਡੀਗਾਰਡ ਵਗੈਰਾ ਜਿਹੜੇ ਹੁੰਦੇ ਆ ਨਾਲ ਸਿਪਾਹੀ ਸੀਗੇ, ਉਹ ਆਲੇ ਦੁਆਲੇ ਲੱਭਣ ਲੱਗ ਪੈਂਦੇ ਆ ਕਿ ਇਹ ਕਿਹਨੇ ਮਾਰਿਆ ਹੈ ਨਾ ਮਹਾਰਾਜੇ ਨੂੰ, ਕਿਹਨੇ ਟਾਰਗੇਟ ਕੀਤਾ। ਜਦੋਂ ਦੇਖਦੇ ਆ ਆਲੇ ਦੁਆਲੇ ਕੰਧ ਦੇ ਪਰਲੇ ਪਾਸੇ ਇੱਕ ਬਿਰਧ ਮਾਤਾ ਆ, ਉਹ ਦੇਖ ਰਹੀ ਆ, ਖੜ੍ਹੀ ਆ, ਅਤੇ ਸਿਪਾਹੀ ਉਹਨੂੰ ਫੜ ਕੇ ਲੈ ਜਾਂਦੇ ਉਹਦੇ ਕੋਲ, ਰਣਜੀਤ ਸਿੰਘ ਦੇ ਕੋਲ। ਮਹਾਰਾਜਾ ਮਾਤਾ ਵੱਲ ਦੇਖਦੇ ਆ, ਬਿਰਧ ਵੱਲ, ਅਤੇ ਉਹ ਰੋਣ ਲੱਗ ਪੈਂਦੀ ਆ ਦੇਖ ਕੇ। ਉਹ ਕਹਿੰਦੀ ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਂ ਵੱਟਾ ਨਹੀਂ ਮਾਰਿਆ ਹੈਗਾ। ਉਹ ਸਿਪਾਹੀ ਕਹਿੰਦੇ ਵੀ ਮਹਾਰਾਜਾ ਇਹਨੇ ਮਾਰਿਆ ਵੱਟਾ ਹੈ ਨਾ, ਪੁੱਛੋ ਇਹਨੂੰ। ਹਾਂ ਵੀ ਮਾਤਾ, ਤੂੰ ਵੱਟਾ ਕਿਉਂ ਮਾਰਿਆ? ਕਹਿੰਦੀ ਮੈਂ ਮਹਾਰਾਜ, ਕਹਿੰਦੇ ਮੈਨੂੰ ਤਾਂ ਜਾਚ ਚਿੱਤ ਵੀ ਹੈ ਨਹੀਂ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਇੱਥੋਂ ਮਹਾਰਾਜ ਲੰਘਣ ਵਾਲੇ ਆ। ਮੈਂ ਤਾਂ ਭੁੱਖੀ ਸੀਗੀ, ਘਰ ਕੁਛ ਹੈ ਨਹੀਂ ਸੀ, ਦਾਣੇ ਖਤਮ ਹੋ ਗਏ ਸੀਗੇ, ਆਟਾ ਵੀ ਹੈ ਨਹੀਂ ਸੀ, ਅਤੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਜਿਹੜੇ ਬਾਹਰ ਇੱਥੇ ਆਹ ਦਰੱਖਤ ਆ, ਇੱਥੇ ਫਲ ਲੱਗੇ ਹੋਏ ਆ, ਅਤੇ ਮੈਂ ਤਾਂ ਉਹ ਫਲ ਤੋੜਨ ਦੇ ਲਈ ਵੱਟਾ ਦਰੱਖਤ ਨੂੰ ਮਾਰ ਰਹੀ ਸੀਗੀ ਕਿ ਉਹ ਜਿਹੜਾ ਫਲ ਉੱਪਰ ਲੱਗਾ ਹੋਇਆ ਉਹ ਥੱਲੇ ਡਿੱਗੇ ਅਤੇ ਮੈਂ ਆਪਣੇ ਪੇਟ ਨੂੰ ਪੇਟ ਦੀ ਭੁੱਖ ਜਿਹੜੀ ਆ ਉਹ ਸ਼ਾਂਤ ਕਰ ਸਕਾਂ।
ਮਹਾਰਾਜਾ ਜਿਹੜੇ ਸੀਗੇ ਉਹ ਸੋਚਣ ਲੱਗਦੇ ਆ ਕਿ ਮੇਰੇ ਰਾਜ ਦੇ ਵਿੱਚ ਇੱਦਾਂ ਦੀ ਜਨਤਾ ਵੀ ਹੈਗੀ ਆ ਜਿਹੜੀ ਭੁੱਖੀ ਪਿਆਸੀ ਆ। ਦਰਖਤ 'ਤੇ ਵੱਟਾ ਮਾਤਾ ਮਾਰ ਰਹੀ ਆ ਅਤੇ ਦਰਖਤ ਤੋਂ ਫਲ ਮਿਲਦੇ ਆ, ਅਤੇ ਉਹ ਵੱਟਾ ਜੇ ਮੇਰੇ ਲੱਗਾ ਆ ਤਾਂ ਫਲ ਤਾਂ ਮੈਨੂੰ ਵੀ ਦੇਣਾ ਚਾਹੀਦਾ। ਉਹ ਸੋਨੇ ਦੀਆਂ ਅਸ਼ਰਫੀਆਂ ਦਿੰਦੇ ਆ। ਸਿਪਾਹੀ ਪੁੱਛਦੇ ਆ ਕਿ ਮਹਾਰਾਜਾ, ਇਹਨੇ ਵੱਟਾ ਮਾਰਿਆ ਤੁਹਾਡੇ। ਉਹ ਕਹਿੰਦੇ ਜੇ ਦਰਖਤ ਨੂੰ ਵੱਟਾ ਮਾਰਦੀ ਆ ਤਾਂ ਉਹ ਫਲ ਦਿੰਦਾ ਆ, ਅਤੇ ਮੈਂ ਤਾਂ ਮਹਾਰਾਜਾ ਆ ਨਾ, ਅਤੇ ਮੈਨੂੰ ਵੀ ਦੇਣਾ ਚਾਹੀਦਾ ਇਹਨੂੰ। ਕਾਫੀ ਸਾਰੀਆਂ ਸੋਨੇ ਦੀਆਂ ਮੋਹਰਾਂ ਉਹਨੂੰ ਦਿੰਦੇ ਆ, ਅਸ਼ਰਫੀਆਂ ਦਿੰਦੇ ਆ ਅਤੇ ਉਹਦੇ ਘਰ ਜਿਹੜਾ ਅਨਾਜ ਭੇਜਦੇ ਆ। ਕਹਿਣ ਦਾ ਮਤਲਬ ਕਿ ਉਹਨੇ ਇੱਕ ਵੱਟਾ ਜੋ ਗਲਤੀ ਨਾਲ ਮਹਾਰਾਜੇ ਨੂੰ ਲੱਗਿਆ, ਥਾਂ ਸਿਰ ਲੱਗਾ ਅਤੇ ਉਸ ਮਾਤਾ ਦੀ ਜਿਹੜੀ ਤਕਦੀਰ ਬਦਲ ਦਿੱਤੀ। ਅਤੇ ਆਪਾਂ ਵੀ ਮਤਲਬ ਕਿ ਸਹੀ ਮੌਕੇ 'ਤੇ ਸਹੀ ਥਾਂ ਦੇ ਉੱਤੇ ਸਾਡਾ ਜਿਹੜਾ ਕੋਈ ਇੱਕ ਐਕਸ਼ਨ ਜਿਹੜਾ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਆ, ਬਸ਼ਰਤੇ ਕਿ ਉਹ ਜਿਹੜਾ ਐਕਸ਼ਨ ਸਹੀ ਹੋਵੇ, ਇਹ ਨਹੀਂ ਕਿ ਗਲਤ ਕੁਛ ਹੋ ਜਾਵੇ ਅਤੇ ਜਿਹਦੇ ਨਾਲ ਅਸੀਂ ਉਹ ਇੱਕ ਸਕਿੰਟ ਦਾ ਹੀ ਗੇਮ ਹੁੰਦਾ ਆ। ਕਈ ਵਾਰ ਕੋਈ ਕਿਸੇ ਨੂੰ ਮਾਰਦਾ ਮਾਰਦਾ, ਮਤਲਬ ਕਿ ਕੋਈ ਚੰਗੀ ਚੀਜ਼ ਕਰਦਾ ਕਰਦਾ ਬਹੁਤ ਬੁਰੀ ਹੋ ਜਾਂਦੀ ਆ, ਸਾਰੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਕੱਟਣੀ ਪੈ ਜਾਂਦੀ ਆ। ਅਤੇ ਕਈ ਵਾਰ ਕੁਝ ਇੱਦਾਂ ਦਾ ਹੋ ਜਾਂਦਾ ਕਿ ਜ਼ਿੰਦਗੀ ਜਿਹੜੀ ਆ ਉਹ ਸਾਰੀ ਦੀ ਸਾਰੀ ਬਦਲ ਜਾਂਦੀ ਆ ਅਤੇ ਅਸੀਂ ਜਿਹੜਾ ਉਹ ਵਧੀਆ ਜੀਵਨ ਜਿਹੜਾ ਉਹ ਅਗਲਾ ਜੀ ਸਕਦੇ ਹਾਂ। ਇਸ ਕਰਕੇ ਐਕਸ਼ਨ ਜਿਹੜਾ ਉਹ ਕੁਛ ਵੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੇ ਵਿੱਚ ਕੁਛ ਵੀ ਕਰਨਾ ਆ, ਉਹ ਦਿਮਾਗ ਤੋਂ ਸੋਚ ਕੇ ਸਹੀ ਢੰਗ ਦੇ ਨਾਲ ਸਹੀ ਥਾਂ ਦੇ ਉੱਤੇ ਸਹੀ ਐਕਸ਼ਨ ਹੋਣਾ ਚਾਹੀਦਾ ਆ, ਫਿਰ ਹੀ ਸਾਡੀ ਜ਼ਿੰਦਗੀ ਜਿਹੜੀ ਆ ਉਹ ਬਦਲ ਸਕਦੀ, ਖੁਸ਼ਹਾਲ ਹੋ ਸਕਦੀ ਆ। ਇਹਦੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। Thank you, love you.